ਅੰਮ੍ਰਿਤਸਰ ਦੇ ਇਲਾਕਾ ਕਟਰਾ ਕਰਮ ਸਿੰਘ ਬਾਜ਼ਾਰ ਸੱਤੋਵਾਲਾ ਵਿਖੇ ਡੇਰਾ ਸੰਤ ਅਮੀਰ ਸਿੰਘ ਜੀ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ ਬਾਜ਼ਾਰ ਸੱਤੋਵਾਲਾ ਵਿਖੇ ਸੇਵਾਦਾਰ ਗੱਦੀ ਨਸ਼ੀਂ ਸੰਤ ਅਮਨਦੀਪ ਸਿੰਘ ਜੀ ਦੀ ਅਗਵਾਈ ਹੇਠ ਡੇਰੇ ਵਿਖੇ ਜਪ ਤਪ ਸਮਾਗਮ ਚੁਪਹਿਰਾ ਦੇ ਮੌਕੇ ਤੇ ਸੁਸਾਇਟੀ ਦੇ ਵੱਲੋਂ ਕੀਰਤਨ ਜਸ ਕੀਤਾ ਗਿਆ ਅਤੇ ਦੂਰ ਦੂਰ ਤੋਂ ਆਈਆਂ ਹੋਈਆਂ ਸੰਗਤਾਂ ਨੇ ਚੁਪਹਿਰੇ ਵਿੱਚ ਹਾਜ਼ਰੀ ਭਰੀ। ਇਸ ਮੌਕੇ ਦਮਦਮੀ ਟਕਸਾਲ ਤੋਂ ਆਏ ਹੋਏ ਨਿਹੰਗ ਸਿੰਘਾਂ ਨੇ ਜਪ ਤਪ ਚੁਪਹਿਰੇ ਵਿੱਚ ਹਾਜ਼ਰੀ ਭਰੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਸਮਾਜ ਸੇਵਕ ਚੰਨਾ ਚੂੜਾ ਵਾਲੇ ਨੇ ਵੀ ਹਾਜ਼ਰੀ ਭਰੀ। ਇਸ ਮੌਕੇ ਤੇ ਖੀਰ ਪੂੜੇ ਦਾ ਪ੍ਰਸਾਦ ਸੰਗਤਾਂ ਵਿੱਚ ਵਰਤਾਇਆ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਬਸੋ ਬਾਗੋ ਬਾਗ ਜੀ, ਮੇਰਾ ਖਾਲਸਾ ਬਸੋ ਬਾਗੋ ਬਾਗ। ਗਲ ਵਿੱਚ ਪੱਲਾ ਪਾ ਕੇ ਕਰੋ ਅਰਦਾਸ ਮੇਰੀ, ਆਵੋ ਤਾਰਨਹਾਰੇ ਆਵੋ, ਆਵੋ ਮਿਹਰ ਲਾਵੋ ਨਾਮ। ਰੋਂਦਿਆਂ ਦੇ ਨੈਣਾਂ ਵਿੱਚੋਂ ਨੀਰ ਨੀਰ ਮੁੱਕ ਗਿਆ, ਮੁਖੜਾ ਨੂਰਾਨੀ ਇਹਨਾਂ ਨੈਣਾਂ ਤੋਂ ਛੁਪਾਵੋ ਨਾ। ਤੇਰੇ ਹੋਕੇ ਤੇਰੇ ਦਰ ਡਿੱਗਿਆਂ ਤੇ ਮਿਹਰ ਕਰੋ, ਸਾਡੇ ਔਗਣਾਂ ਦੇ ਵੱਲ ਮੋੜ ਵੀ ਤਕਾਵੋ ਨਾ। ਅੱਜ ਕਲਗੀਧਰ ਦਸ਼ਮੇਸ਼ ਪਿਤਾ ਚਿੱਟਿਆਂ ਬਾਜਾਂ ਵਾਲੇ, ਨੀਲੇ ਦੇ ਅਸਵਾਰ ਸਿੰਘ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਦਸੋਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਆਈ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਸ਼੍ਰੀ ਆਦਿ ਦਰਬਾਰ, ਸ਼੍ਰੀ ਦਸਮ ਦਰਬਾਰ, ਸ਼੍ਰੀ ਸਰਬਲੋਹ ਦਰਬਾਰ ਜੀ ਦੇ ਪਾਠ ਦਰਸ਼ਨ ਉਪਦੇਸ਼।
ਕਹੋ ਟਲ ਗੁਰ ਸੇਵੀਐ, ਐਨ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਅੰਤ ਸੰਤ ਸਰਬਤ ਰਮਣੰ, ਨਾਨਕ ਅਗਨਾਸੰ ਜਗਦੀਸ਼ਵਰः। ਪੇਖਨ ਸੁਨਨ ਸੁਨਾਵਨੋ, ਮਨ ਮੈਂ ਦ੍ਰਿੜੀਐ ਸਾਚ। ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਾਪਤ ਹੋਏ।
ਖੇਮ ਸ਼ਾਂਤ ਰਿੱਧ ਨਵ ਨਿਧ ਬੁੱਧ।
ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾਂ ਇੱਕ ਦੇ ਬੁਝਾਈ ਸਭਨਾ।